ਠਾਕੁਰ ਕੋ ਸੇਵਕ ਜਾਣੈ ਸੰਗ, ਪ੍ਰਭ ਕਾ ਸੇਵਕ ਨਾਮ ਕੈ ਰੰਗ। ਸੇਵਕ ਪਰ ਪਾਲਣਹਾਰਾ, ਸੇਵਕ ਕੀ ਰਾਖੈ ਨਿਰੰਕਾਰਾ। ਸੋ ਸੇਵਕ ਜਿਸ ਦਇਆ ਪ੍ਰਭ ਧਾਰੈ, ਨਾਨਕ ਸੋ ਸੇਵਕ ਸਾਥ ਸਾਥ ਸਮਾਰੇ। ਆਪਣੇ ਜਨ ਕਾ ਪਰਦਾ ਢਾਕੈ, ਆਪਣੇ ਸੇਵਕ ਕੀ ਸਰ ਪਰ ਰਾਖੈ। ਆਪਣੇ ਦਾਸ ਕੋ ਦੇ ਵਡਾਈ, ਆਪਣੇ ਸੇਵਕ ਕੋ ਨਾਮ ਜਪਾਈ। ਆਪਣੇ ਦੇ ਕਰ ਹਾਥ ਮਨ
ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਹਨਾ, ਆਪਾਂ ਸੁਖਮਨੀ ਸਾਹਿਬ ਦੇ ਪਾਠ ਦੇ ਆਪਾਂ ਤੁਹਾਡੇ ਨਾਲ ਬਲੌਗ ਸਾਂਝੇ ਕਰ ਰਹੇ ਹਾਂ। ਤੇ ਵੈਸੇ ਤਾਂ ਆਪਾਂ ਮਤਲਬ ਸਟਾਰਟਿੰਗ ਤੋਂ ਤੁਹਾਡੇ ਨਾਲ ਸ਼ੇਅਰ ਕੀਤਾ ਵਾ, ਥੋੜ੍ਹੀ ਜਿਹੀ ਜਿਹੜੀ ਹੈਗੀ ਸੀ ਵੀਡੀਓ ਹਲੇ ਤੁਹਾਡੇ ਨਾਲ ਬਾਕੀ ਸੀ, ਉਹ ਤੁਸੀਂ ਇੰਜੋਏ ਕਰੋ ਜੀ।
ਦੁਖ ਨਾਨਕ ਸੰਗ, ਨਾਮ ਰਸ ਵੇਦਨ ਤਰਸਾਨੇ, ਮਨ ਕੈ ਨਾਮੈ ਨਾਮ ਸਮਾਨੇ। ਊਠਤ ਬੈਠਤ ਸੋਰਤ ਨਾਮ, ਕਹੋ ਨਾਨਕ ਜਨ ਕਰੇ ਕਾਮ। ਬੋਲੋ ਜਸ ਜੀਵਾ ਦਿਨ ਰਾਤ।
ਲਓ ਜੀ, ਮੰਮੀ ਹੁਣੀ ਵੀ ਆ ਚੁੱਕੇ ਸੀ। ਮੰਮੀ, ਦੀਦੀ, ਮਾਮੀ ਜੀ ਤੇ ਦੀਦੀ ਦੀ ਬੇਟੀ, ਉਹ ਆ ਗਏ ਸੀਗੇ। ਠੀਕ ਹੈ ਜੀ, ਆਪਾਂ ਉਹਨਾਂ ਦਾ ਕਾਫੀ ਟਾਈਮ ਤੋਂ ਵੇਟ ਕਰ ਰਹੇ ਸੀ। ਇੱਕ ਤਾਂ ਜਿਵੇਂ ਤੁਹਾਨੂੰ ਪਤਾ ਹੀ ਹੈ, ਬਹੁਤ ਜ਼ਿਆਦਾ ਠੰਡ ਸੀਗੀ, ਠੰਡ ਕਰਕੇ ਉਹ ਲੇਟ ਹੋ ਗਏ ਸੀਗੇ ਤੇ ਬਸ ਉਹ ਹੁਣੇ ਹੁਣੇ ਆਏ ਸੀਗੇ ਤੇ ਆਪਾਂ ਉਹਨਾਂ ਨੂੰ ਮਿਲਦੇ ਹਾਂ ਪਹਿਲਾਂ, ਫਿਰ ਉਹਨਾਂ ਨੂੰ ਚਾਹ ਪਾਣੀ ਦਿੰਦੇ ਹਾਂ ਜੀ।
ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਤਿਗੁਰ ਸਿੱਖ ਕੋ ਨਾਮ ਧਾਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ।
ਹਾਂਜੀ, ਆਪਾਂ ਗੁਰੂ ਗੁਰੂ ਸਾਹਿਬ ਦਾ ਕੀਰਤਨ ਵੀ ਕਰਵਾਇਆ। ਠੀਕ ਹੈ ਜੀ, ਤੇ ਸਭ ਮਤਲਬ ਪਾਠ ਦੇ ਭੋਗ ਪੈਣ ਤੋਂ ਪਹਿਲਾਂ ਆਨੰਦ ਸਾਹਿਬ ਦੇ ਪਾਠ ਪੜ੍ਹਨਗੇ ਤੇ ਕੀਰਤਨ ਹੋਇਆ।
ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੀ ਕਰ ਹੱਥ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ ਪੂਰਨ, ਦਰਸ਼ਨ ਪਰਸੈ ਗੁਰੂ ਕੇ, ਦਰਸ਼ਨ ਪਰਸੈ ਗੁਰੂ ਕੇ। ਜਨਮ ਮਰਨ ਦੁਖ ਜਾਈ, ਜਨਮ ਮਰਨ ਦੁਖ ਜਾਈ। ਦਰਸ਼ਨ ਪਰਸੈ ਗੁਰੂ ਕੇ, ਦਰਸ਼ਨ ਪਰਸੈ ਗੁਰੂ ਕੇ।
ਹਾਂਜੀ, ਕੀਰਤਨ ਦੇ ਨਾਲ ਨਾਲ ਹੀ ਆਪਾਂ ਜਿਹੜਾ ਹੈਗਾ ਸੀਗਾ ਬਾਬਾ ਜੀ ਨੂੰ ਸਰੂਪ ਬਾਬਾ ਜੀ ਨੂੰ ਸਰੂਪੇ ਵੀ ਦਿੱਤੇ ਅਤੇ ਨਾਲ ਜਿਹੜਾ ਹੈਗਾ ਸੀਗਾ ਗੁਰੂ ਸਾਹਿਬ ਨੂੰ ਰੁਮਾਲਾ ਸਾਹਿਬ ਭੇਂਟ ਕੀਤੇ ਗਏ।
ਪਰਮ ਸਨਮਾਨਯੋਗ
ਆ ਫੜੇ ਵੀਰੇ, ਆ ਤੁਸੀਂ ਫੜ ਲਓ।
ਸਤਿਗੁਰੂ ਪਾਤਸ਼ਾਹ ਜੀ ਦੀ ਸਾਜੀ ਨਗਰੀ ਸਤਿ ਸੰਗਤ ਜੀਓ,
ਆਪੇ ਪਾ ਦੇਣਗੇ, ਆਪੇ ਪਾ ਦੇਣਗੇ।
ਸਭ ਤੋਂ ਪਹਿਲਾਂ ਸਾਂਝ ਕਰਨੀ, ਕੋਈ ਵੀ ਸੰਗਤ ਫਤਿਹ ਬੁਲਾਉਣ ਤੋਂ ਵਾਂਝੀ ਨਾ ਰਹੇ। ਸਮੂਹ ਸੰਗਤ ਗੱਜ ਗੱਜ ਕੇ ਬੁਲਾਓ ਫਤਿਹ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਜੀ ਦੇ ਘਰ ਦੇ ਕੀ ਸੇਵਾ ਸਵਰਗਵਾਸੀ ਸਰਦਾਰ ਹਰਮੇਲ ਸਿੰਘ ਜੀ ਪੁੱਤਰ ਸਰਦਾਰ ਸਰਦਾਰ ਕਰਤਾਰ ਸਿੰਘ ਅਤੇ ਸਵਰਗਵਾਸੀ ਭਾਈ ਭੁਪਿੰਦਰ ਸਿੰਘ ਜੀ ਸੁਪੁੱਤਰ ਸਰਦਾਰ ਹਰਮੇਲ ਸਿੰਘ ਜੀ ਅਤੇ ਭਾਈ ਗੁਰਪ੍ਰੀਤ ਸਿੰਘ ਜੀ, ਇਹਨਾਂ ਦੇ ਸਤਿਕਾਰਯੋਗ ਮਾਤਾ ਚਰਨਜੀਤ ਕੌਰ ਜੀ, ਸਮੁੱਚੇ ਪਰਿਵਾਰ ਵੱਲੋਂ ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਓਟ ਆਸਰਾ ਲਿਆ ਹੈ, ਕਿਉਂਕਿ ਪਿਛਲੇ ਸਮੇਂ ਅੰਦਰ ਸਾਡੇ ਵੀਰ ਭਾਈ ਹਰਮੇਲ ਸਿੰਘ ਜੀ ਉਹ ਵੀ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅਨੁਸਾਰ ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਗਏ ਹਨ ਅਤੇ ਉਹਨਾਂ ਦੇ ਬੇਟੇ ਕਾਕਾ ਭੁਪਿੰਦਰ ਸਿੰਘ ਜੀ।
ਤੇ ਨਾਲ ਹੀ ਜਿਹੜਾ ਹੈਗਾ ਸੀਗਾ ਗੁਰੂ ਕਾ ਲੰਗਰ ਵੀ ਆਪਾਂ ਹੈ ਨਾ ਛਕਾਉਣ ਲੱਗ ਗਏ ਸੀਗੇ। ਅਤੇ ਗੁਰੂ ਕਾ ਲੰਗਰ ਦੇ ਵਿੱਚ ਆਪਾਂ ਬਣਾਏ ਸੀਗੀਆਂ ਪੂਰੀਆਂ।
ਕੀਮ ਨ ਕੋਈ ਜਾਣ ਦੋ, ਸਾਈਂ ਨਾਮ ਅਮੋਲ, ਸਾਈਂ ਨਾਮ ਅਮੋਲ। ਜਿਨ ਕੈ ਮਨ ਵਸਿਆ ਬਾਜੇ ਸ਼ਬਦ ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਉੱਠਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਇ ਵਸਿਆ ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟੋਂ ਜਿਸ ਨੇ ਪੰਚ ਸ਼ਬਦ ਚਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਐ। ਪੰਚ ਦੂਤ ਤੁਧ ਵਸ ਕੀਤੇ, ਗੁਰ ਕਰਮ ਪਾਇਆ ਗੁਰ ਜਿਨ ਕਾ ਤਿਨਾ ਮਾਰ ਕੈ ਲਾਗੇ। ਕਹੈ ਨਾਨਕ ਕਰਤ ਪੂਰਾ ਤਿਸ ਕਰਮ ਲਾਗੇ।
ਬੱਚਾ ਪਾਰਟੀ।
ਆਨੰਦ ਸੁਣੋ ਵਡ ਭਾਗੀ, ਸਗਲ ਮਨ ਪਾਰ ਬ੍ਰਹਮ ਪਾਇਆ ਉਤਰੇ ਪਗ ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਜਲਦੀ ਚੱਲ, ਜਲਦੀ ਚੱਲ।
ਸੰਤ ਸਾਜਨ ਭਏ ਸਰਸ ਪੂਰੇ ਗੁਰ ਕੀ ਜਾਣ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਰਹਸ।
ਦਾ ਨਾਮ ਦਾਨ ਸ਼੍ਰੀ ਅੰਮ੍ਰਿਤਸਰ ਜੀ ਕੇ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗੇ ਅਟਲ ਧਰਮ ਕਾ ਜੈ ਜੈਕਾਰ ਬੋਲੋ ਜੀ। ਜੀ ਹਜੂਰ ਪਰਮ ਪਿਆਰੇ ਸਿੱਖਾਂ ਦਾ ਮਨ ਨੀਵਾ ਮੱਤ ਉੱਚੀ ਮੱਤ ਪੱਤ ਦਾ ਰਾਖਾ ਹੈ ਅਕਾਲ ਪੁਰਖ ਵਾਹਿਗੁਰੂ ਹੈ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ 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 ਧੰਨ।
ਪੂੰਜੀ ਸਾਹਾਂ ਵਾਲੀ ਥੋੜੀ, ਆਸਾਂ ਲਾਵੇਂ ਵੱਡੀਆਂ।
ਡਰ ਰੱਬ ਦਾ ਭੁਲਾ ਕੇ ਜਾਵੇਂ ਮਾਰੀ ਠੱਗੀਆਂ।
ਹੈਂ
ਪੂੰਜੀ ਸਾਹਾਂ ਵਾਲੀ ਥੋੜੀ ਆਸਾਂ ਲਾਵੇਂ ਵੱਡੀਆਂ, ਡਰ ਰੱਬ ਦਾ ਭੁਲਾ ਕੇ ਜਾਵੇਂ ਮਾਰੀ ਠੱਗੀਆਂ। ਬਹੁਤਾ ਇੱਕ ਨੂੰ ਕਦੇ ਨਹੀਂ ਤਾਣੀ ਦਾ, ਇੱਕ ਨੂੰ ਕਦੇ ਨਹੀਂ ਤਾਣੀ ਦਾ, ਤੂੰ ਤਾਂ ਬੰਦਿਆ ਬੁਲਬੁਲਾ ਪਾਣੀ ਦਾ, ਬੰਦਿਆ ਬੁਲਬੁਲਾ ਪਾਣੀ ਦਾ, ਤੂੰ ਤਾਂ ਬੰਦਿਆ ਬੁਲਬੁਲਾ ਪਾਣੀ ਦਾ।
ਲੰਮਨੀ ਇੱਧਰ ਚੱਲ, ਹੱਥ ਧਵਾ ਦੇ ਹੱਥ ਉਧਰ। ਤੇਰੀ ਤਾਂ ਬਣਾਉ ਪਹਿਲਾਂ।
ਪੂੜੀ ਭਾਈ, ਪੂੜੀ ਹਨਾ ਜੀ, ਪੂੜੀ ਜੀ, ਪੂੜੀ ਭਾਈ।
ਵਾਹਿਗੁਰੂ ਜੀ। ਹਾਂਜੀ, ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪੈ ਚੁੱਕੇ ਨੇ ਜੀ। ਬਾਬਾ ਜੀ ਜਿਹੜੇ ਹੈਗੇ ਸੀਗੇ ਜਾ ਰਹੇ ਸੀਗੇ ਅਤੇ ਮੈਂ ਵੀਡੀਓ ਬਣਾ ਲਈ ਸੀਗੀ ਅਤੇ ਇੱਕਦਮ ਮੈਨੂੰ ਯਾਦ ਆ ਗਿਆ। ਅਤੇ ਚਲੋ ਜੀ, ਤੁਸੀਂ ਬਲੌਗ ਨੂੰ ਇੰਜੋਏ ਕੀਤਾ ਹੈ ਨਾ, ਤੁਸੀਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਹੈ ਨਾ, ਜੇ ਵੀਡੀਓ ਚੰਗੀ ਲੱਗਦੀ ਹੁੰਦੀ ਆ। ਠੀਕ ਆ ਜੀ, ਮਿਲਦੇ ਆ ਨੈਕਸਟ ਬਲੌਗ ਦੇ ਨਾਲ। Thank.